Dhan Dhan Baba Deep Singh ji, Dhan Dhan Baba Deep Singh ji. ਗੁਰਪਿਆਰਿਓ, ਆਪਣੇ ਮੁਖੋਂ ਇੱਕ ਵਾਰ ਜ਼ਰੂਰ Dhan Dhan Baba Deep Singh ji ਜ਼ਰੂਰ ਉਚਾਰਿਓ। ਆਪ ਜੀ ਦੇ ਆਪਣੇ ਚੈਨਲ SANJH VICHAR ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਜਿਵੇਂ ਕਿ ਅਸੀਂ ਪਿਛਲੀ ਵੀਡੀਓ ਵਿੱਚ ਆਪ ਜੀ ਨੂੰ ਦੱਸਿਆ ਸੀ ਕਿ ਅਗਲੀ ਵੀਡੀਓ ਦੇ ਵਿੱਚ, ਭਾਵ ਅੱਜ ਦੀ ਵੀਡੀਓ ਦੇ ਵਿੱਚ ਆਪ ਜੀ ਨੂੰ ਅਸੀਂ ਦੱਸਾਂਗੇ ਕਿ ਜੋ ਸੰਗਤਾਂ ਗੁਰਦੁਆਰਾ ਸ਼ਹੀਦ ਗੰਜ, ਗੁਰਦੁਆਰਾ ਸ਼ਹੀਦਾਂ ਬਾਬਾ ਦੀਪ ਸਿੰਘ ਜੀ ਸ੍ਰੀ amritsar ਸਾਹਿਬ ਵਿਖੇ chupehra Sahib ਨਹੀਂ ਕੱਟ ਸਕਦੀਆਂ, ਜਿਨ੍ਹਾਂ ਦਾ amritsar ਸਾਹਿਬ ਜੀ ਤੋਂ ਘਰ ਬਹੁਤ ਦੂਰ ਹੈ, ਸੰਡੇ ਨੂੰ ਗੁਰਦੁਆਰਾ ਸ੍ਰੀ amritsar ਸਾਹਿਬ ਸ਼ਹੀਦਗੰਜ ਵਿਖੇ ਨਹੀਂ ਪਹੁੰਚ ਸਕਦੀਆਂ, ਉਹ ਸੰਗਤਾਂ ਆਪਣੇ ਘਰ ਵਿੱਚ chupehra Sahib ਕਿਵੇਂ ਕੱਟ ਸਕਦੀਆਂ ਨੇ, ਅੱਜ ਇਸ ਵੀਡੀਓ ਵਿੱਚ ਸਮਝਾਂਗੇ। ਤੇ ਆਉਣ ਵਾਲੀ ਅਗਲੀ ਵੀਡੀਓ ਵਿੱਚ ਗੁਰਪਿਆਰਿਓ ਅਸੀਂ ਸਮਝਾਂਗੇ ਕਿ ਸੰਡੇ ਤੋਂ ਇਲਾਵਾ ਅਸੀਂ ਹੋਰ ਕਿਸ ਦਿਨ chupehra Sahib ਕੱਟ ਸਕਦੇ ਹਾਂ। ਜੇ ਤੁਸੀਂ ਘਰ ਵਿੱਚ chupehra Sahib ਕੱਟਣਾ ਹੈ ਤਾਂ ਸਵੇਰੇ ਉੱਠ ਕੇ ਇਸ਼ਨਾਨ ਕਰਨਾ ਹੈ, ਸਾਰੇ ਘਰ ਦੀ ਸਾਫ਼ ਸਫਾਈ ਕਰਨੀ ਹੈ, ਉਸ ਤੋਂ ਬਾਅਦ ਇਸ਼ਨਾਨ ਕਰਨਾ ਹੈ ਤੇ ਰਸੋਈ ਦੀ ਸਾਫ਼ ਸਫਾਈ ਅਤ ਜ਼ਰੂਰੀ ਹੈ। ਰਸੋਈ ਦੀ ਸਾਫ਼ ਸਫਾਈ ਕਰਕੇ ਬੜੇ ਧਿਆਨ ਦੇ ਨਾਲ, ਸੁਚਮਤਾ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਹੈ। ਉਸ ਤੋਂ ਉਪਰੰਤ ਜਿੱਥੇ ਅਸੀਂ chupehra Sahib ਕੱਟਣਾ ਹੈ ਉੱਥੇ ਸਾਫ਼ ਵਸਤਰ ਵਿਛਾਣੇ ਨੇ ਤੇ ਉੱਥੇ ਜੋਤ ਜਗਾਣੀ ਹੈ। ਜੋਤ ਜੇ ਕਿਸੇ ਨੂੰ ਡਰ ਲੱਗਦਾ ਹੈ ਕਿ ਜੋਤ ਜਗਾਉਂਦੇ ਹੋਇਆਂ ਸਾਡੇ ਤੋਂ ਕੋਈ ਗਲਤੀ ਨਾ ਹੋ ਜਾਵੇ, ਤਾਂ ਉਹ ਜੋਤ ਜਗਾਉਣ ਤੋਂ ਰਹਿ ਵੀ ਸਕਦੇ ਨੇ। ਜੋਤ ਜਗਾਉਣਾ ਨਹੀਂ ਜਗਾਉਣਾ ਉਹ ਆਪ ਜੀ ਦੀ ਮਰਜ਼ੀ ਹੈ। ਜੇ ਆਪ ਜੀ ਨੇ ਜੋਤ ਨਹੀਂ ਜਗਾਣੀ, ਆਪ ਜੀ ਨੂੰ ਡਰ ਲੱਗਦਾ ਹੈ, ਤਾਂ ਆਪ ਜੀ ਜੋਤ ਦੇ ਨਾਮ ਦਾ ਘਿਓ ਕੱਢ ਕੇ ਰੱਖ ਸਕਦੇ ਹੋ ਤੇ ਆਪ ਜੀ gurudwara shaheed ganj ਸ੍ਰੀ amritsar ਸਾਹਿਬ ਵਿਖੇ ਜਦੋਂ ਵੀ ਆਪ ਜੀ ਦਾ ਗੁਰੂ ਸਾਹਿਬ ਮਿਹਰ ਕਰਦੇ ਨੇ ਆਪ ਜੀ ਦੇ, ਜਦੋਂ ਵੀ ਆਪ ਜੀ amritsar ਸਾਹਿਬ ਜਾਂਦੇ ਹੋ, ਉੱਥੇ ਉਹ ਘਿਓ ਆਪ ਜੀ gurudwara shaheed ganj Baba Deep Singh ji ਦੇ ਗੁਰਦੁਆਰੇ ਵਿੱਚ ਭੇਟਾ ਕਰ ਸਕਦੇ ਹੋ। ਦੇਗ ਬਣਾਉਣ ਤੋਂ ਬਾਅਦ, ਜੋਤ ਜਗਾਉਣ ਤੋਂ ਬਾਅਦ ਪੂਰੇ 12 ਵਜੇ ਆਪ ਜੀ ਨੇ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ, ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਹੈ, ਬਾਬਾ ਦੀਪ ਸਿੰਘ ਜੀ ਦਾ ਨਾਂ ਲੈ ਕੇ ਅਰਦਾਸ ਕਰਨੀ ਹੈ। ਜੋ ਵੀ ਆਪ ਜੀ ਦੀ ਅਰਦਾਸ ਹੈ, ਘਰ ਦੀ ਸੁੱਖ ਸ਼ਾਂਤੀ ਵਾਸਤੇ ਹੈ, ਦੇਹ ਅਰੋਗਤਾ ਵਾਸਤੇ ਹੈ, ਜਾਂ ਕਿਸੇ ਕਾਰਜ ਦੀ ਸਫਲਤਾ ਵਾਸਤੇ ਹੈ, ਜਾਂ ਕੋਈ ਆਪ ਜੀ ਦੇ ਜੀਵਨ ਵਿੱਚ ਕੋਈ ਪ੍ਰੋਬਲਮ ਹੈ, ਉਸ ਦੀ ਅਰਦਾਸ ਆਪ ਜੀ ਨੇ 12 ਵਜੇ ਕਰਨੀ ਹੈ।
ਅਰਦਾਸ ਤੋਂ ਬਾਅਦ ਆਪ ਜੀ ਨੇ 5 ਪਾਠ ਜਪਜੀ ਸਾਹਿਬ ਜੀ ਦੇ, 2 ਪਾਠ ਚੌਪਈ ਸਾਹਿਬ ਜੀ ਦੇ। ਉਸ ਤੋਂ ਬਾਅਦ 15-20 ਮਿੰਟ ਵਾਸਤੇ ਰੈਸਟ, ਜਿਸ ਵਿੱਚ ਆਪ ਜੀ ਚਾਹ ਪਾਣੀ, ਖਾਣ ਪਾਨ ਕੁਛ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਸੁਖਮਨੀ ਸਾਹਿਬ ਜੀ ਦਾ ਪਾਠ ਆਪ ਜੀ ਨੇ ਕਰਨਾ ਹੈ। ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਪਾਠ ਕਰਕੇ ਆਪ ਜੀ ਨੇ ਅਰਦਾਸ ਬੇਨਤੀ ਕਰ ਦੇਣੀ ਹੈ। ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਪਾਠ ਕਿਵੇਂ ਹੈ, ਉਹ ਆਪ ਜੀ ਇਸ ਤੋਂ ਪਹਿਲੀ ਵੀਡੀਓ ਵੇਖ ਸਕਦੇ ਹੋ। ਉਸ ਦੇ ਵਿੱਚ ਆਪ ਜੀ ਨੂੰ ਦੱਸਿਆ ਹੈ ਕਿ ਕਿਹੜੀ ਬਾਣੀ ਦਾ ਪਾਠ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਕਰਨਾ ਹੈ। ਆਨੰਦ ਸਾਹਿਬ ਜੀ ਦਾ ਪਾਠ ਕਿੱਥੋਂ ਤੋਂ ਕਿੱਥੋਂ ਤੱਕ ਕਰਨਾ ਹੈ, ਚੌਪਈ ਸਾਹਿਬ ਜੀ ਦਾ ਪਾਠ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਕਰਨਾ ਹੈ, ਇਹ ਆਪ ਜੀ ਪਿਛਲੀ ਵੀਡੀਓ ਵਿੱਚ ਵੇਖ ਸਕਦੇ ਹੋ। ਜੇਕਰ ਸੁਖਮਨੀ ਸਾਹਿਬ ਜੀ ਦਾ ਪਾਠ ਆਪ ਜੀ ਦਾ 4 ਵਜੇ ਤੋਂ ਪਹਿਲਾਂ ਸੰਪੂਰਨ ਹੋ ਜਾਂਦਾ ਹੈ ਤੇ ਆਪ ਜੀ ਨੇ ਕੁਝ ਸ਼ਬਦ ਪੜ੍ਹਨੇ ਨੇ ਜਾਂ ਵਾਹਿਗੁਰੂ ਦਾ ਜਾਪ ਕਰ ਸਕਦੇ ਹੋ। ਮਤਲਬ 4 ਵਜੇ ਤੱਕ ਆਪ ਜੀ ਨੇ gurbani ਪੜ੍ਹਨੀ ਹੈ। ਮੰਨ ਲਓ 3:30 3:45 ਵਜੇ ਆਪ ਜੀ ਦਾ ਸੁਖਮਨੀ ਸਾਹਿਬ ਜੀ ਦਾ ਜਾਪ ਪੂਰਾ ਹੋ ਗਿਆ ਹੈ, ਫਿਰ 10-15 ਮਿੰਟਾਂ ਵਾਸਤੇ ਵਾਹਿਗੁਰੂ ਦਾ ਮੰਤਰ ਉਚਾਰ ਸਕਦੇ ਹੋ, gurbani ਪੜ੍ਹ ਸਕਦੇ ਹੋ, gurbani ਦੇ ਕੋਈ ਸ਼ਬਦ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਆਨੰਦ ਸਾਹਿਬ ਕਰਨਾ ਹੈ ਜੇਕਰ ਸਮਾਂ ਬਚ ਜਾਵੇ, ਨਹੀਂ ਤਾਂ ਸੁਖਮਨੀ ਸਾਹਿਬ ਜੀ ਤੋਂ ਬਾਅਦ ਹੀ ਆਪ ਜੀ ਨੇ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਬੇਨਤੀ ਕਰਨੀ ਹੈ। ਉਸ ਤੋਂ ਬਾਅਦ ਕੜਾਹ ਪ੍ਰਸਾਦ ਦੀ ਦੇਗ ਨੂੰ ਭੋਗ ਲਗਾਉਣਾ ਹੈ ਤੇ ਅਰਦਾਸ ਬੇਨਤੀ ਕਰਨੀ ਹੈ, ਜੋ ਵੀ ਆਪ ਜੀ ਦੀ ਅਰਦਾਸ ਬੇਨਤੀ ਹੈ। ਅਰਦਾਸ ਵਿੱਚ ਕੜਾਹ ਪ੍ਰਸਾਦ ਦੀ ਦੇਗ ਦੀ ਭੇਟਾ ਦੀ ਅਰਦਾਸ ਵੀ ਕਰਨੀ ਹੈ। ਸੋ ਆਪ ਜੀ ਬਹੁਤ ਚੰਗੇ ਪਾਸੇ ਲੱਗੇ ਹੋ ਗੁਰਪਿਆਰਿਓ। ਆਪ ਜੀ ਦੀ ਵੱਡੀ ਕਿਸਮਤ ਹੈ ਜੋ ਆਪ ਜੀ baba deep singh ji ਦੇ ਚੁਪਹਿਰੇ ਸਾਹਿਬ ਕੱਟਣ ਨੂੰ ਆਪ ਜੀ ਦਾ ਮਨ ਬਣਿਆ ਹੈ। ਇਹ ਬਹੁਤ ਵੱਡੀ ਆਪ ਜੀ ਦੀ ਕਿਸਮਤ ਹੈ। ਆਪ ਜੀ ਦੇ ਘਰ ਬਹੁਤ ਬਹੁਤ ਬਰਕਤਾਂ ਹੋਵਣਗੀਆਂ। ਅਗਲੀ ਵੀਡੀਓ ਵਿੱਚ ਗੁਰਪਿਆਰਿਓ ਆਪ ਜੀ ਨੂੰ ਅਸੀਂ ਦੱਸਾਂਗੇ ਕਿ ਸੰਡੇ ਤੋਂ ਇਲਾਵਾ ਹੋਰ ਕਿਸੇ ਦਿਨ ਕੀ chupehra Sahib ਕੱਟ ਸਕਦੇ ਹਾਂ। ਵੀਡੀਓ ਨੂੰ ਸ਼ੇਅਰ ਕਰਿਓ, ਆਪ ਜੀ ਦੇ ਕਰਕੇ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਚੈਨਲ ਤੇ ਜੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਜੀ। ਹੋਈਆਂ ਗਲਤੀਆਂ ਭੁੱਲ ਚੁੱਕਾਂ ਦੀ ਖਿਮਾ ਜੀ। Dhan Dhan Baba Deep Singh ji, Dhan Dhan Baba Deep Singh ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।